ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਆਪਾਂ ਸਰਦਾਰ ਹਰਕੇਸ਼ ਸਿੰਘ ਕਹਿਲ ਜੀ ਦੀ ਪੁਸਤਕ ਪੰਜਾਬੀ ਵਿਰਸਾ ਕੋਸ਼ ਵਿੱਚੋਂ ਘਰੇਲੂ ਵਸਤਾਂ ਤੇ ਧੰਦੇ ਸਿਰਲੇਖ ਅਧੀਨ ਚਰਖਾ, ਚਰਮਖਾਂ ਅਤੇ ਗਲੋਟਿਆਂ ਬਾਰੇ ਗੱਲ ਕਰਾਂਗੇ।
ਅੱਜ ਆਪਾਂ ਸਰਦਾਰ ਹਰਕੇਸ਼ ਸਿੰਘ ਕਹਿਲ ਜੀ ਦੀ ਪੁਸਤਕ ਪੰਜਾਬੀ ਵਿਰਸਾ ਕੋਸ਼ ਵਿੱਚੋਂ ਘਰੇਲੂ ਵਸਤਾਂ ਤੇ ਧੰਦੇ ਸਿਰਲੇਖ ਅਧੀਨ ਚਰਖਾ, ਚਰਮਖਾਂ ਅਤੇ ਗਲੋਟਿਆਂ ਬਾਰੇ ਗੱਲ ਕਰਾਂਗੇ।
ਸਭ ਤੋਂ ਪਹਿਲਾਂ ਆਪਾਂ ਚਰਖੇ ਬਾਰੇ ਜਾਣਦੇ ਹਾਂ।
ਸਭ ਤੋਂ ਪਹਿਲਾਂ ਆਪਾਂ ਚਰਖੇ ਬਾਰੇ ਜਾਣਦੇ ਹਾਂ।
ਲੋਹੇ ਦੇ ਤੱਕਲੇ ਨੂੰ ਘੁਮਾ ਕੇ ਰੂੰ ਦੀ ਪੂਣੀ ਤੋਂ ਤਾਰ ਕੱਢਣ ਵਾਲੇ ਸੰਦ ਨੂੰ ਚਰਖਾ ਕਹਿੰਦੇ ਹਨ।
ਲੋਹੇ ਦੇ ਤੱਕਲੇ ਨੂੰ ਘੁਮਾ ਕੇ ਰੂੰ ਦੀ ਪੂਣੀ ਤੋਂ ਤਾਰ ਕੱਢਣ ਵਾਲੇ ਸੰਦ ਨੂੰ ਚਰਖਾ ਕਹਿੰਦੇ ਹਨ।
ਚਰਖੇ ਦੇ ਤੱਕਲੇ ਦਾ ਇੱਕੋ ਇੱਕ ਕੰਮ ਕਿਸੇ ਵਸਤੂ ਵਿੱਚੋਂ ਤਾਰ ਜਾਂ ਤੰਦ ਕੱਢਣਾ ਹੈ।
ਚਰਖੇ ਦੇ ਤੱਕਲੇ ਦਾ ਇੱਕੋ ਇੱਕ ਕੰਮ ਕਿਸੇ ਵਸਤੂ ਵਿੱਚੋਂ ਤਾਰ ਜਾਂ ਤੰਦ ਕੱਢਣਾ ਹੈ।
ਤੰਦਾਂ ਤੋਂ ਕੱਪੜਾ ਬਣਦਾ ਹੈ।
ਤੰਦਾਂ ਤੋਂ ਕੱਪੜਾ ਬਣਦਾ ਹੈ।
ਕੱਪੜੇ ਦੀ ਅਸੀਂ ਵੱਖ-ਵੱਖ ਢੰਗਾਂ ਨਾਲ ਵਰਤੋਂ ਕਰਦੇ ਹਾਂ।
ਕੱਪੜੇ ਦੀ ਅਸੀਂ ਵੱਖ-ਵੱਖ ਢੰਗਾਂ ਨਾਲ ਵਰਤੋਂ ਕਰਦੇ ਹਾਂ।
ਚਰਖਾ ਬਣਾਉਣ ਲਈ ਪਹਿਲਾਂ ਇੱਕ 30 ਜਾਂ 40 ਕੁ ਇੰਚ ਲੰਮੀ, 5 ਕੁ ਇੰਚ ਚੌੜੀ ਤੇ 4 ਕੁ ਇੰਚ ਮੋਟੀ ਲੱਕੜ ਦੀ ਫੱਟੀ ਲਈ ਜਾਂਦੀ ਹੈ।
ਚਰਖਾ ਬਣਾਉਣ ਲਈ ਪਹਿਲਾਂ ਇੱਕ 30 ਜਾਂ 40 ਕੁ ਇੰਚ ਲੰਮੀ, 5 ਕੁ ਇੰਚ ਚੌੜੀ ਤੇ 4 ਕੁ ਇੰਚ ਮੋਟੀ ਲੱਕੜ ਦੀ ਫੱਟੀ ਲਈ ਜਾਂਦੀ ਹੈ।
ਇਸ ਫੱਟੀ ਨੂੰ ਕਾਢ ਕਹਿੰਦੇ ਹਨ।
ਇਸ ਫੱਟੀ ਨੂੰ ਕਾਢ ਕਹਿੰਦੇ ਹਨ।
ਕਾਢ ਦੇ ਇੱਕ ਸਿਰੇ 'ਤੇ 15 ਕੁ ਇੰਚ ਲੰਮੀ ਤੇ ਦੂਜੇ ਸਿਰੇ 'ਤੇ 25 ਕੁ ਇੰਚ ਲੰਮੀਆਂ ਫੱਟੀਆਂ, ਜਿਨ੍ਹਾਂ ਦੀ ਚੌੜਾਈ 7 ਕੁ ਇੰਚ ਹੁੰਦੀ ਹੈ ਤੇ ਮੋਟਾਈ 4 ਕੁ ਇੰਚ ਹੁੰਦੀ ਹੈ, ਫਿੱਟ ਕੀਤੀਆਂ ਜਾਂਦੀਆਂ ਹਨ।
ਕਾਢ ਦੇ ਇੱਕ ਸਿਰੇ 'ਤੇ 15 ਕੁ ਇੰਚ ਲੰਮੀ ਤੇ ਦੂਜੇ ਸਿਰੇ 'ਤੇ 25 ਕੁ ਇੰਚ ਲੰਮੀਆਂ ਫੱਟੀਆਂ, ਜਿਨ੍ਹਾਂ ਦੀ ਚੌੜਾਈ 7 ਕੁ ਇੰਚ ਹੁੰਦੀ ਹੈ ਤੇ ਮੋਟਾਈ 4 ਕੁ ਇੰਚ ਹੁੰਦੀ ਹੈ, ਫਿੱਟ ਕੀਤੀਆਂ ਜਾਂਦੀਆਂ ਹਨ।
ਇਹਨਾਂ ਫੱਟੀਆਂ ਨੂੰ ਫੱਲੜ ਕਹਿੰਦੇ ਹਨ।
ਇਹਨਾਂ ਫੱਟੀਆਂ ਨੂੰ ਫੱਲੜ ਕਹਿੰਦੇ ਹਨ।
ਛੋਟੇ ਫੱਲੜ ਵਿੱਚ ਤਿੰਨ ਗੋਲ ਗਲੀਆਂ ਕੱਢੀਆਂ ਹੁੰਦੀਆਂ ਹਨ, ਜਿਸ ਵਿੱਚ ਖਰਾਦੀਆਂ ਹੋਈਆਂ ਤਿੰਨ ਗੁੱਡੀਆਂ ਫਿੱਟ ਕੀਤੀਆਂ ਜਾਂਦੀਆਂ ਹਨ।
ਛੋਟੇ ਫੱਲੜ ਵਿੱਚ ਤਿੰਨ ਗੋਲ ਗਲੀਆਂ ਕੱਢੀਆਂ ਹੁੰਦੀਆਂ ਹਨ, ਜਿਸ ਵਿੱਚ ਖਰਾਦੀਆਂ ਹੋਈਆਂ ਤਿੰਨ ਗੁੱਡੀਆਂ ਫਿੱਟ ਕੀਤੀਆਂ ਜਾਂਦੀਆਂ ਹਨ।
ਸਾਈਡਾਂ ਦੀਆਂ ਗੁੱਡੀਆਂ ਦੇ ਵਿਚਾਲੇ ਛੋਟੀਆਂ ਜਿਹੀਆਂ ਗਲੀਆਂ ਕੱਢੀਆਂ ਹੁੰਦੀਆਂ ਹਨ।
ਸਾਈਡਾਂ ਦੀਆਂ ਗੁੱਡੀਆਂ ਦੇ ਵਿਚਾਲੇ ਛੋਟੀਆਂ ਜਿਹੀਆਂ ਗਲੀਆਂ ਕੱਢੀਆਂ ਹੁੰਦੀਆਂ ਹਨ।
ਇਹਨਾਂ ਗਲੀਆਂ ਵਿੱਚ ਮੁੰਜ ਦੀਆਂ ਗੁੰਦ ਕੇ ਜਾਂ ਚਮੜੇ ਦੀਆਂ ਬਣਾ ਕੇ ਚਰਮਖਾਂ ਪਾਈਆਂ ਜਾਂਦੀਆਂ ਹਨ।
ਇਹਨਾਂ ਗਲੀਆਂ ਵਿੱਚ ਮੁੰਜ ਦੀਆਂ ਗੁੰਦ ਕੇ ਜਾਂ ਚਮੜੇ ਦੀਆਂ ਬਣਾ ਕੇ ਚਰਮਖਾਂ ਪਾਈਆਂ ਜਾਂਦੀਆਂ ਹਨ।
ਸਾਈਡਾਂ ਦੀਆਂ ਦੋ ਗੁੱਡੀਆਂ ਦੀ ਲੰਬਾਈ 11 ਕੁ ਇੰਚ ਹੁੰਦੀ ਹੈ, ਵਿਚਕਾਰਲੀ ਦੀ 12 ਕੁ ਇੰਚ ਹੁੰਦੀ ਹੈ।
ਸਾਈਡਾਂ ਦੀਆਂ ਦੋ ਗੁੱਡੀਆਂ ਦੀ ਲੰਬਾਈ 11 ਕੁ ਇੰਚ ਹੁੰਦੀ ਹੈ, ਵਿਚਕਾਰਲੀ ਦੀ 12 ਕੁ ਇੰਚ ਹੁੰਦੀ ਹੈ।
ਵਿਚਕਾਰਲੀ ਗੁੱਡੀ ਦੇ ਵਿਚਾਲੇ ਲੰਬਾਈ ਵਿੱਚ ਇੱਕ ਲੰਮੀ ਗਲੀ ਕੱਢੀ ਹੁੰਦੀ ਹੈ, ਜਿਸ ਵਿੱਚੋਂ ਦੀ ਮਾਲ ਚੱਲਦੀ ਹੈ।
ਵਿਚਕਾਰਲੀ ਗੁੱਡੀ ਦੇ ਵਿਚਾਲੇ ਲੰਬਾਈ ਵਿੱਚ ਇੱਕ ਲੰਮੀ ਗਲੀ ਕੱਢੀ ਹੁੰਦੀ ਹੈ, ਜਿਸ ਵਿੱਚੋਂ ਦੀ ਮਾਲ ਚੱਲਦੀ ਹੈ।
ਕਾਢ ਦੇ ਦੂਸਰੇ ਸਿਰੇ ਵਾਲੇ ਬੜੇ ਫੱਲੜ ਦੇ ਦੋਵੇਂ ਕਿਨਾਰਿਆਂ ਦੇ ਨੇੜੇ ਦੋ ਗਲੀਆਂ ਕੱਢੀਆਂ ਜਾਂਦੀਆਂ ਹਨ, ਜਿਸ ਵਿੱਚ ਖਰਾਦੇ ਹੋਏ 20 ਜਾਂ 22 ਕੁ ਇੰਚ ਲੰਮੇ ਮੁੰਨੇ ਫਿੱਟ ਕੀਤੇ ਜਾਂਦੇ ਹਨ।
ਕਾਢ ਦੇ ਦੂਸਰੇ ਸਿਰੇ ਵਾਲੇ ਬੜੇ ਫੱਲੜ ਦੇ ਦੋਵੇਂ ਕਿਨਾਰਿਆਂ ਦੇ ਨੇੜੇ ਦੋ ਗਲੀਆਂ ਕੱਢੀਆਂ ਜਾਂਦੀਆਂ ਹਨ, ਜਿਸ ਵਿੱਚ ਖਰਾਦੇ ਹੋਏ 20 ਜਾਂ 22 ਕੁ ਇੰਚ ਲੰਮੇ ਮੁੰਨੇ ਫਿੱਟ ਕੀਤੇ ਜਾਂਦੇ ਹਨ।
ਇਹਨਾਂ ਮੁੰਨਿਆਂ ਦੇ ਵਿਚਾਲੇ ਛੋਟੀਆਂ ਜਿਹੀਆਂ ਗਲੀਆਂ ਹੁੰਦੀਆਂ ਹਨ।
ਇਹਨਾਂ ਮੁੰਨਿਆਂ ਦੇ ਵਿਚਾਲੇ ਛੋਟੀਆਂ ਜਿਹੀਆਂ ਗਲੀਆਂ ਹੁੰਦੀਆਂ ਹਨ।
ਫੇਰ ਪਤਲੀ ਲੱਕੜ ਦੇ ਫੱਟਿਆਂ ਨੂੰ ਦਿਲੇਦਾਰ ਜੋੜ ਕੇ ਗੋਲ ਆਕਾਰ ਦੇ ਦੋ-ਦੋ ਪੁੜ ਬਣਾਏ ਜਾਂਦੇ ਹਨ।
ਫੇਰ ਪਤਲੀ ਲੱਕੜ ਦੇ ਫੱਟਿਆਂ ਨੂੰ ਦਿਲੇਦਾਰ ਜੋੜ ਕੇ ਗੋਲ ਆਕਾਰ ਦੇ ਦੋ-ਦੋ ਪੁੜ ਬਣਾਏ ਜਾਂਦੇ ਹਨ।
ਚਰਖੇ ਦੇ ਇਹਨਾਂ ਪੁੜਾਂ ਦੇ ਬਾਹਰਲੇ ਪਾਸੇ ਵਿੱਚ ਪਿੱਤਲ ਦੀਆਂ ਪੱਤੀਆਂ ਲਾਈਆਂ ਹੁੰਦੀਆਂ ਹਨ।
ਚਰਖੇ ਦੇ ਇਹਨਾਂ ਪੁੜਾਂ ਦੇ ਬਾਹਰਲੇ ਪਾਸੇ ਵਿੱਚ ਪਿੱਤਲ ਦੀਆਂ ਪੱਤੀਆਂ ਲਾਈਆਂ ਹੁੰਦੀਆਂ ਹਨ।
ਇਹਨਾਂ ਪੱਤੀਆਂ ਵਿੱਚ ਪਿੱਤਲ ਦੇ ਕੋਕੇ ਲਾਏ ਹੁੰਦੇ ਹਨ।
ਇਹਨਾਂ ਪੱਤੀਆਂ ਵਿੱਚ ਪਿੱਤਲ ਦੇ ਕੋਕੇ ਲਾਏ ਹੁੰਦੇ ਹਨ।
ਇਹਨਾਂ ਦੋਵਾਂ ਪੁੜਾਂ ਦੇ ਵਿਚਾਲੇ ਇੱਕ ਮੋਟੀ ਗੋਲ ਲੱਕੜ ਰੱਖ ਕੇ ਇਹਨਾਂ ਨੂੰ ਮੇਖਾਂ ਨਾਲ ਆਪਸ ਵਿੱਚ ਜੋੜਿਆ ਜਾਂਦਾ ਹੈ।
ਇਹਨਾਂ ਦੋਵਾਂ ਪੁੜਾਂ ਦੇ ਵਿਚਾਲੇ ਇੱਕ ਮੋਟੀ ਗੋਲ ਲੱਕੜ ਰੱਖ ਕੇ ਇਹਨਾਂ ਨੂੰ ਮੇਖਾਂ ਨਾਲ ਆਪਸ ਵਿੱਚ ਜੋੜਿਆ ਜਾਂਦਾ ਹੈ।
ਇਸ ਗੋਲ ਲੱਕੜ ਨੂੰ ਮਝੇਰੂ ਕਹਿੰਦੇ ਹਨ।
ਇਸ ਗੋਲ ਲੱਕੜ ਨੂੰ ਮਝੇਰੂ ਕਹਿੰਦੇ ਹਨ।
ਮਝੇਰੂ ਦੇ ਵਿਚਾਲੇ ਵੀ ਗਲੀ ਕੱਢੀ ਹੁੰਦੀ ਹੈ।
ਮਝੇਰੂ ਦੇ ਵਿਚਾਲੇ ਵੀ ਗਲੀ ਕੱਢੀ ਹੁੰਦੀ ਹੈ।
ਪੁੜਾਂ ਦੇ ਕਿਨਾਰਿਆਂ ਤੋਂ ਆਰੀ ਨਾਲ ਹਰ 2.5 ਜਾਂ 3 ਕੁ ਇੰਚ ਦੇ ਫਾਸਲੇ 'ਤੇ ਤਿਰਛੇ ਦੰਦੇ ਕੱਢੇ ਹੁੰਦੇ ਹਨ।
ਪੁੜਾਂ ਦੇ ਕਿਨਾਰਿਆਂ ਤੋਂ ਆਰੀ ਨਾਲ ਹਰ 2.5 ਜਾਂ 3 ਕੁ ਇੰਚ ਦੇ ਫਾਸਲੇ 'ਤੇ ਤਿਰਛੇ ਦੰਦੇ ਕੱਢੇ ਹੁੰਦੇ ਹਨ।
ਇਹਨਾਂ ਦੰਦਿਆਂ ਵਿੱਚ ਸਣ ਦੀ ਰੱਸੀ ਕਰਾਸ ਬਣਾ ਕੇ ਪੁੜਾਂ ਦੀ ਸਾਰੀ ਗੋਲਾਈ ਉੱਪਰ ਫੇਰੀ ਜਾਂਦੀ ਹੈ।
ਇਹਨਾਂ ਦੰਦਿਆਂ ਵਿੱਚ ਸਣ ਦੀ ਰੱਸੀ ਕਰਾਸ ਬਣਾ ਕੇ ਪੁੜਾਂ ਦੀ ਸਾਰੀ ਗੋਲਾਈ ਉੱਪਰ ਫੇਰੀ ਜਾਂਦੀ ਹੈ।
ਇਸ ਰੱਸੀ ਨੂੰ ਕਸਣ ਕਹਿੰਦੇ ਹਨ।
ਇਸ ਰੱਸੀ ਨੂੰ ਕਸਣ ਕਹਿੰਦੇ ਹਨ।
ਕਸਣ ਪਾਉਣ ਨਾਲ ਪੁੜਾਂ ਦੀ ਗੋਲਾਈ ਉੱਪਰ ਕਸਣ ਦੇ ਡੱਬੇ ਜਿਹੇ ਬਣ ਜਾਂਦੇ ਹਨ।
ਕਸਣ ਪਾਉਣ ਨਾਲ ਪੁੜਾਂ ਦੀ ਗੋਲਾਈ ਉੱਪਰ ਕਸਣ ਦੇ ਡੱਬੇ ਜਿਹੇ ਬਣ ਜਾਂਦੇ ਹਨ।
ਦੋਵਾਂ ਮੁੰਨਿਆਂ ਦੇ ਵਿਚਾਲੇ ਫੇਰ ਮਝੇਰੂ 'ਤੇ ਫਿੱਟ ਕੀਤੇ ਪੁੜ ਰੱਖ ਕੇ ਉਹਨਾਂ ਦੇ ਵਿਚਕਾਰ ਰੱਖੀਆਂ ਗਲੀਆਂ ਵਿੱਚ ਦੀ ਲੋਹੇ ਦਾ ਇੱਕ 4 ਸੂਤ ਮੋਟਾ ਸਰੀਆ ਪਾਇਆ ਜਾਂਦਾ ਹੈ।
ਦੋਵਾਂ ਮੁੰਨਿਆਂ ਦੇ ਵਿਚਾਲੇ ਫੇਰ ਮਝੇਰੂ 'ਤੇ ਫਿੱਟ ਕੀਤੇ ਪੁੜ ਰੱਖ ਕੇ ਉਹਨਾਂ ਦੇ ਵਿਚਕਾਰ ਰੱਖੀਆਂ ਗਲੀਆਂ ਵਿੱਚ ਦੀ ਲੋਹੇ ਦਾ ਇੱਕ 4 ਸੂਤ ਮੋਟਾ ਸਰੀਆ ਪਾਇਆ ਜਾਂਦਾ ਹੈ।
ਇਸ ਸਰੀਏ ਨੂੰ ਗੁੱਝ ਕਹਿੰਦੇ ਹਨ।
ਇਸ ਸਰੀਏ ਨੂੰ ਗੁੱਝ ਕਹਿੰਦੇ ਹਨ।
ਇਸ ਗੁੱਝ ਦੇ ਇੱਕ ਪਾਸੇ ਲੱਕੜ ਦਾ ਖਰਾਦ ਕੇ ਹੱਥਾ ਲੱਗਿਆ ਹੁੰਦਾ ਹੈ।
ਇਸ ਗੁੱਝ ਦੇ ਇੱਕ ਪਾਸੇ ਲੱਕੜ ਦਾ ਖਰਾਦ ਕੇ ਹੱਥਾ ਲੱਗਿਆ ਹੁੰਦਾ ਹੈ।
ਇਸ ਹੱਥੇ ਨਾਲ ਹੀ ਚਰਖਾ ਚਲਾਇਆ ਜਾਂਦਾ ਹੈ।
ਇਸ ਹੱਥੇ ਨਾਲ ਹੀ ਚਰਖਾ ਚਲਾਇਆ ਜਾਂਦਾ ਹੈ।
ਛੋਟੇ ਫੱਲੜ ਦੀਆਂ ਗੁੱਡੀਆਂ ਵਿੱਚ ਲੱਗੀਆਂ ਚਰਮਖਾਂ ਵਿੱਚ ਦੀ 20 ਜਾਂ 25 ਕੁ ਇੰਚ ਲੰਮਾ ਲੋਹੇ ਦਾ ਬਰੀਕ ਸਰੀਏ ਦਾ ਤੱਕਲਾ ਪਾਇਆ ਜਾਂਦਾ ਹੈ।
ਛੋਟੇ ਫੱਲੜ ਦੀਆਂ ਗੁੱਡੀਆਂ ਵਿੱਚ ਲੱਗੀਆਂ ਚਰਮਖਾਂ ਵਿੱਚ ਦੀ 20 ਜਾਂ 25 ਕੁ ਇੰਚ ਲੰਮਾ ਲੋਹੇ ਦਾ ਬਰੀਕ ਸਰੀਏ ਦਾ ਤੱਕਲਾ ਪਾਇਆ ਜਾਂਦਾ ਹੈ।
ਤੱਕਲੇ ਦਾ ਅਗਲਾ ਤੇ ਪਿਛਲਾ ਹਿੱਸਾ ਤਿੱਖਾ ਹੁੰਦਾ ਹੈ, ਵਿਚਕਾਰੋਂ ਥੋੜ੍ਹਾ ਜਿਹਾ ਮੋਟਾ ਹੁੰਦਾ ਹੈ।
ਤੱਕਲੇ ਦਾ ਅਗਲਾ ਤੇ ਪਿਛਲਾ ਹਿੱਸਾ ਤਿੱਖਾ ਹੁੰਦਾ ਹੈ, ਵਿਚਕਾਰੋਂ ਥੋੜ੍ਹਾ ਜਿਹਾ ਮੋਟਾ ਹੁੰਦਾ ਹੈ।
ਜਿੱਥੇ ਮਾਲ ਫਿਰਨ ਲਈ ਸੂਤ ਵਲ੍ਹੇਟਿਆ ਹੁੰਦਾ ਹੈ, ਤੱਕਲੇ ਦੇ ਮੂਹਰਲੇ ਪਾਸੇ ਜਿੱਥੇ ਸੂਤ ਕੱਤ ਕੇ ਗਲੋਟਾ ਬਣਾਇਆ ਜਾਂਦਾ ਹੈ, ਉਸ ਗਲੋਟੇ ਦੇ ਪਿਛਲੇ ਪਾਸੇ ਇੱਕ ਬਾਂਸਲ ਪਾਈ ਹੁੰਦੀ ਹੈ।
ਜਿੱਥੇ ਮਾਲ ਫਿਰਨ ਲਈ ਸੂਤ ਵਲ੍ਹੇਟਿਆ ਹੁੰਦਾ ਹੈ, ਤੱਕਲੇ ਦੇ ਮੂਹਰਲੇ ਪਾਸੇ ਜਿੱਥੇ ਸੂਤ ਕੱਤ ਕੇ ਗਲੋਟਾ ਬਣਾਇਆ ਜਾਂਦਾ ਹੈ, ਉਸ ਗਲੋਟੇ ਦੇ ਪਿਛਲੇ ਪਾਸੇ ਇੱਕ ਬਾਂਸਲ ਪਾਈ ਹੁੰਦੀ ਹੈ।
ਇਸ ਨੂੰ ਦਮਕੜਾ ਕਹਿੰਦੇ ਹਨ।
ਇਸ ਨੂੰ ਦਮਕੜਾ ਕਹਿੰਦੇ ਹਨ।
ਕਸਣ ਦੇ ਉੱਪਰ ਦੀ ਤੇ ਤੱਕਲੇ ਦੇ ਉੱਪਰ ਦੀ ਸੂਤ ਦਾ ਵੱਟ ਕੇ ਧਾਗਾ ਪਾਇਆ ਜਾਂਦਾ ਹੈ।
ਕਸਣ ਦੇ ਉੱਪਰ ਦੀ ਤੇ ਤੱਕਲੇ ਦੇ ਉੱਪਰ ਦੀ ਸੂਤ ਦਾ ਵੱਟ ਕੇ ਧਾਗਾ ਪਾਇਆ ਜਾਂਦਾ ਹੈ।
ਇਸ ਨੂੰ ਮਾਲ ਕਹਿੰਦੇ ਹਨ।
ਇਸ ਨੂੰ ਮਾਲ ਕਹਿੰਦੇ ਹਨ।
ਇਹ ਮਾਲ ਕਸਣ ਦੇ ਉੱਪਰ ਦੀ ਹੁੰਦੀ ਹੋਈ ਵਿਚਾਲੇ ਲੱਗੀ ਹੋਈ ਗੁੱਡੀ ਵਿੱਚ ਜੋ
ਇਹ ਮਾਲ ਕਸਣ ਦੇ ਉੱਪਰ ਦੀ ਹੁੰਦੀ ਹੋਈ ਵਿਚਾਲੇ ਲੱਗੀ ਹੋਈ ਗੁੱਡੀ ਵਿੱਚ ਜੋ
ਲੰਮੀ ਮੋਰੀ ਰੱਖੀ ਹੁੰਦੀ ਹੈ, ਉਸ ਵਿੱਚੋਂ ਦੀ ਲੰਘਦੀ ਹੋਈ ਤੱਕਲੇ ਦੇ ਵਿਚਾਲੇ ਮੋਟੇ ਭਾਗ ਉੱਪਰ ਵਲ੍ਹੇਟੇ ਸੂਤ ਉੱਪਰੋਂ ਦੀ ਲੰਘਦੀ ਹੈ।
ਲੰਮੀ ਮੋਰੀ ਰੱਖੀ ਹੁੰਦੀ ਹੈ, ਉਸ ਵਿੱਚੋਂ ਦੀ ਲੰਘਦੀ ਹੋਈ ਤੱਕਲੇ ਦੇ ਵਿਚਾਲੇ ਮੋਟੇ ਭਾਗ ਉੱਪਰ ਵਲ੍ਹੇਟੇ ਸੂਤ ਉੱਪਰੋਂ ਦੀ ਲੰਘਦੀ ਹੈ।
ਇਸ ਵਲ੍ਹੇਟੇ ਸੂਤ ਨੂੰ ਪਲੰਦ ਕਹਿੰਦੇ ਹਨ।
ਇਸ ਵਲ੍ਹੇਟੇ ਸੂਤ ਨੂੰ ਪਲੰਦ ਕਹਿੰਦੇ ਹਨ।
ਇਹ ਮਾਲ ਤੱਕਲੇ ਨੂੰ ਘੁਮਾਉਂਦੀ ਹੈ।
ਇਹ ਮਾਲ ਤੱਕਲੇ ਨੂੰ ਘੁਮਾਉਂਦੀ ਹੈ।
ਸੂਤ ਕੱਤਣ ਵਾਲੀ ਜਨਾਨੀ ਹੱਥੇ ਨੂੰ ਘੁਮਾਉਂਦੀ ਹੈ।
ਸੂਤ ਕੱਤਣ ਵਾਲੀ ਜਨਾਨੀ ਹੱਥੇ ਨੂੰ ਘੁਮਾਉਂਦੀ ਹੈ।
ਹੱਥਾ ਘੁਮਾਉਣ ਨਾਲ ਮਾਲ ਘੁੰਮਦੀ ਹੈ।
ਹੱਥਾ ਘੁਮਾਉਣ ਨਾਲ ਮਾਲ ਘੁੰਮਦੀ ਹੈ।
ਮਾਲ ਘੁੰਮਣ ਨਾਲ ਤੱਕਲਾ ਚੱਲਦਾ ਹੈ।
ਮਾਲ ਘੁੰਮਣ ਨਾਲ ਤੱਕਲਾ ਚੱਲਦਾ ਹੈ।
ਤੱਕਲੇ ਨਾਲ ਰੂੰ ਦੀ ਪੂਣੀ ਦਾ ਇੱਕ ਸਿਰਾ ਜੋੜ ਕੇ ਸੂਤ ਕੱਤਣਾ ਸ਼ੁਰੂ ਕੀਤਾ ਜਾਂਦਾ ਹੈ।
ਤੱਕਲੇ ਨਾਲ ਰੂੰ ਦੀ ਪੂਣੀ ਦਾ ਇੱਕ ਸਿਰਾ ਜੋੜ ਕੇ ਸੂਤ ਕੱਤਣਾ ਸ਼ੁਰੂ ਕੀਤਾ ਜਾਂਦਾ ਹੈ।
ਪੂਣੀਆਂ ਕੱਤ ਕੇ ਗਲੋਟਾ ਬਣਾਇਆ ਜਾਂਦਾ ਹੈ।
ਪੂਣੀਆਂ ਕੱਤ ਕੇ ਗਲੋਟਾ ਬਣਾਇਆ ਜਾਂਦਾ ਹੈ।
ਇਹ ਹੈ ਚਰਖੇ ਦੀ ਬਣਤਰ।
ਇਹ ਹੈ ਚਰਖੇ ਦੀ ਬਣਤਰ।
ਹੁਣ ਦੀ ਪੀੜ੍ਹੀ ਨਾ ਖੱਦਰ ਪਹਿਨਦੀ ਹੈ ਅਤੇ ਨਾ ਹੀ ਖੱਦਰ ਦੀਆਂ ਬਹੁਤੀਆਂ ਵਸਤਾਂ ਦੀ ਵਰਤੋਂ ਕਰਦੀ ਹੈ।
ਹੁਣ ਦੀ ਪੀੜ੍ਹੀ ਨਾ ਖੱਦਰ ਪਹਿਨਦੀ ਹੈ ਅਤੇ ਨਾ ਹੀ ਖੱਦਰ ਦੀਆਂ ਬਹੁਤੀਆਂ ਵਸਤਾਂ ਦੀ ਵਰਤੋਂ ਕਰਦੀ ਹੈ।
ਇਸ ਲਈ ਚਰਖੇ ਦੀ ਵਰਤੋਂ ਵੀ ਹੁਣ ਪਹਿਲਾਂ ਦੇ ਮੁਕਾਬਲੇ ਨਾ ਮਾਤਰ ਹੀ ਰਹਿ ਗਈ ਹੈ।
ਇਸ ਲਈ ਚਰਖੇ ਦੀ ਵਰਤੋਂ ਵੀ ਹੁਣ ਪਹਿਲਾਂ ਦੇ ਮੁਕਾਬਲੇ ਨਾ ਮਾਤਰ ਹੀ ਰਹਿ ਗਈ ਹੈ।
ਤੇ ਹੁਣ ਆਪਾਂ ਚਰਮਖਾਂ ਬਾਰੇ ਗੱਲ ਕਰਾਂਗੇ।
ਤੇ ਹੁਣ ਆਪਾਂ ਚਰਮਖਾਂ ਬਾਰੇ ਗੱਲ ਕਰਾਂਗੇ।
ਚਰਖੇ ਦੇ ਫੱਲੜ ਦੇ ਦੋਵੇਂ ਕਿਨਾਰਿਆਂ 'ਤੇ ਲੱਗੀਆਂ ਗੁੱਡੀਆਂ ਦੇ ਛੇਕਾਂ ਵਿੱਚ ਮੁੰਜ ਦੀਆਂ ਬਣਾਈਆਂ ਹੋਈਆਂ ਗੁੱਛੀਆਂ ਜਾਂ ਚਮੜੇ ਦੇ ਪਾਏ ਟੁਕੜਿਆਂ ਨੂੰ ਚਰਮਖਾਂ ਕਹਿੰਦੇ ਹਨ।
ਚਰਖੇ ਦੇ ਫੱਲੜ ਦੇ ਦੋਵੇਂ ਕਿਨਾਰਿਆਂ 'ਤੇ ਲੱਗੀਆਂ ਗੁੱਡੀਆਂ ਦੇ ਛੇਕਾਂ ਵਿੱਚ ਮੁੰਜ ਦੀਆਂ ਬਣਾਈਆਂ ਹੋਈਆਂ ਗੁੱਛੀਆਂ ਜਾਂ ਚਮੜੇ ਦੇ ਪਾਏ ਟੁਕੜਿਆਂ ਨੂੰ ਚਰਮਖਾਂ ਕਹਿੰਦੇ ਹਨ।
ਪਹਿਲਾਂ ਚਰਮਖਾਂ ਲੱਕੜ ਦੀਆਂ ਹੁੰਦੀਆਂ ਸਨ।
ਪਹਿਲਾਂ ਚਰਮਖਾਂ ਲੱਕੜ ਦੀਆਂ ਹੁੰਦੀਆਂ ਸਨ।
ਚਰਮਖਾਂ ਪਿਛਲੇ ਪਾਸੇ ਤੋਂ ਮੋਟੀਆਂ ਹੁੰਦੀਆਂ ਹਨ ਤੇ ਅਗਲੇ ਪਾਸੇ ਤੋਂ ਪਤਲੀਆਂ ਹੁੰਦੀਆਂ ਹਨ।
ਚਰਮਖਾਂ ਪਿਛਲੇ ਪਾਸੇ ਤੋਂ ਮੋਟੀਆਂ ਹੁੰਦੀਆਂ ਹਨ ਤੇ ਅਗਲੇ ਪਾਸੇ ਤੋਂ ਪਤਲੀਆਂ ਹੁੰਦੀਆਂ ਹਨ।
ਪਤਲੇ ਵਾਲੇ ਹਿੱਸੇ ਤੋਂ ਹੀ ਚਰਮਖਾਂ ਨੂੰ ਗੁੱਡੀਆਂ ਦੇ ਛੇਕਾਂ ਵਿੱਚ ਪਾਇਆ ਜਾਂਦਾ ਹੈ।
ਪਤਲੇ ਵਾਲੇ ਹਿੱਸੇ ਤੋਂ ਹੀ ਚਰਮਖਾਂ ਨੂੰ ਗੁੱਡੀਆਂ ਦੇ ਛੇਕਾਂ ਵਿੱਚ ਪਾਇਆ ਜਾਂਦਾ ਹੈ।
ਚਰਮਖਾਂ ਦੇ ਗੁੱਡੀਆਂ ਦੇ ਬਾਹਰ ਰਹੇ ਮੋਟੇ ਹਿੱਸਿਆਂ ਵਿੱਚ ਤੱਕਲਾ ਪਾਇਆ ਜਾਂਦਾ ਹੈ।
ਚਰਮਖਾਂ ਦੇ ਗੁੱਡੀਆਂ ਦੇ ਬਾਹਰ ਰਹੇ ਮੋਟੇ ਹਿੱਸਿਆਂ ਵਿੱਚ ਤੱਕਲਾ ਪਾਇਆ ਜਾਂਦਾ ਹੈ।
ਇਹ ਚਰਮਖਾਂ ਹੀ ਤੱਕਲੇ ਨੂੰ ਇਕਸਾਰ ਰੱਖਦੀਆਂ ਹਨ।
ਇਹ ਚਰਮਖਾਂ ਹੀ ਤੱਕਲੇ ਨੂੰ ਇਕਸਾਰ ਰੱਖਦੀਆਂ ਹਨ।
ਚਰਮਖਾਂ ਕਰਕੇ ਹੀ ਕਸਣ ਤੱਕਲੇ ਨੂੰ ਇਕਸਾਰ ਘੁਮਾਉਂਦੀ ਹੈ।
ਚਰਮਖਾਂ ਕਰਕੇ ਹੀ ਕਸਣ ਤੱਕਲੇ ਨੂੰ ਇਕਸਾਰ
ਤੱਕਲੇ ਦੇ ਇਕਸਾਰ ਘੁੰਮਣ ਨਾਲ ਹੀ ਪੂਣੀ ਵਿੱਚੋਂ ਧਾਗਾ ਕੱਤਿਆ ਜਾਂਦਾ ਹੈ। ਚਰਮਖਾਂ ਦੇ ਤੱਕਲੇ ਵਾਲੇ ਹਿੱਸੇ ਵਿੱਚ ਤੇਲ ਲਾਇਆ ਜਾਂਦਾ ਹੈ ਤਾਂ ਜੋ ਚਰਖਾ ਰੈਲਾ ਚੱਲੇ। ਅੱਜ ਕੱਲ੍ਹ ਕੋਈ ਕੋਈ ਕੁੜੀ ਜਾਂ ਬਜ਼ੁਰਗ ਔਰਤ ਹੀ ਚਰਖਾ ਕੱਤਦੀ ਹੈ। ਇਸ ਲਈ ਅੱਜ ਦੀ ਬਹੁਤੀ ਪੀੜ੍ਹੀ ਨੂੰ ਚਰਮਖਾਂ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ ਹੈ। ਇਸ ਤੋਂ ਬਾਅਦ ਹੁਣ ਆਪਾਂ ਗਲੋਟੇ ਬਾਰੇ ਗੱਲ ਕਰਾਂਗੇ। ਪੂਣੀ ਨੂੰ ਚਰਖੇ ਦੇ ਤੱਕਲੇ 'ਤੇ ਕੱਤ ਕੇ ਬਣਾਇਆ ਹੋਇਆ ਧਾਗੇ ਦਾ ਇੱਕ ਛੋਟਾ ਜਿਹਾ ਪਿੰਨਾ, ਜਿਸ ਦੀ ਬਣਤਰ ਕੁਝ ਕੁਝ ਲਾਟੂ ਨਾਲ, ਭਾਵ ਆਂਡੇ ਨਾਲ ਮੇਲ ਖਾਂਦੀ ਹੈ, ਨੂੰ ਗਲੋਟਾ ਕਹਿੰਦੇ ਹਨ। ਗਲੋਟੇ ਦੇ ਧਾਗੇ ਤੋਂ ਹੀ ਕੱਪੜਾ ਤਿਆਰ ਕੀਤਾ ਜਾਂਦਾ ਹੈ। ਗਲੋਟਾ ਬਣਾਉਣ ਲਈ ਰੂੰ ਦੀ ਪੂਣੀ ਨੂੰ ਚਰਖੇ ਦੇ ਤੱਕਲੇ ਦੇ ਸਿਰੇ ਨਾਲ ਜੋੜ ਕੇ ਪੂਣੀ ਵਿੱਚੋਂ ਧਾਗਾ ਕੱਤਣਾ ਸ਼ੁਰੂ ਕੀਤਾ ਜਾਂਦਾ ਹੈ। ਇਸ ਕੱਤੇ ਧਾਗੇ ਨੂੰ ਫੇਰ ਤੱਕਲੇ ਦੇ ਸਿਰੇ ਨਾਲ ਲਾਹ ਕੇ ਤੱਕਲੇ ਵਿੱਚ ਪਾਏ ਦਮਕੜੇ ਦੇ ਨਾਲ ਤੱਕਲੇ ਉੱਪਰ ਵਲ੍ਹੇਟ ਦਿੱਤਾ ਜਾਂਦਾ ਹੈ। ਫੇਰ ਪੂਣੀ ਕੱਤਣੀ ਸ਼ੁਰੂ ਕੀਤੀ ਜਾਂਦੀ ਹੈ। ਕੱਤੀ ਪੂਣੀ ਦੇ ਧਾਗੇ ਨੂੰ ਫੇਰ ਪਹਿਲਾਂ ਦਮਕੜੇ ਦੇ ਕੋਲ ਵਲ੍ਹੇਟੇ ਧਾਗੇ ਉੱਪਰ ਵਲ੍ਹੇਟ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਪੂਣੀਆਂ ਕੱਤ-ਕੱਤ ਕੇ ਧਾਗੇ ਉੱਪਰ ਧਾਗੇ ਨੂੰ ਵਲ੍ਹੇਟ ਕੇ ਗਲੋਟਾ ਤਿਆਰ ਕੀਤਾ ਜਾਂਦਾ ਹੈ। ਤਿਆਰ ਕੀਤੇ ਗਲੋਟੇ ਦੇ ਅਗਲੇ ਹਿੱਸੇ ਦੀ ਸ਼ਕਲ ਥੋੜ੍ਹੀ ਜਿਹੀ ਗੋਲਾਈ ਵਾਲੀ ਬਣ ਜਾਂਦੀ ਹੈ ਤੇ ਉਸ ਦੇ ਪਿਛਲੇ ਹਿੱਸੇ ਦੀ ਸ਼ਕਲ ਕਾਫ਼ੀ ਮੋਟਾਈ ਤੇ ਗੋਲਾਈ ਵਾਲੀ ਬਣ ਜਾਂਦੀ ਹੈ। ਦਮਕੜੇ ਦੇ ਨਾਲ ਵਾਲੇ ਹਿੱਸੇ ਦੀ ਗੋਲਾਈ ਫੇਰ ਘਟ ਜਾਂਦੀ ਹੈ। ਬਣੇ ਗਲੋਟੇ ਨੂੰ ਫੇਰ ਦਮਕੜੇ ਸਮੇਤ ਤੱਕਲੇ ਤੋਂ ਲਾਹ ਕੇ ਰੱਖ ਲਿਆ ਜਾਂਦਾ ਹੈ। ਦਮਕੜੇ ਨੂੰ ਫੇਰ ਤੱਕਲੇ ਵਿੱਚ ਪਾ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਗਲੋਟਾ ਤਿਆਰ ਕੀਤਾ ਜਾਂਦਾ ਹੈ। ਹੁਣ ਖੱਦਰ ਬਹੁਤ ਹੀ ਘੱਟ ਤਿਆਰ ਕੀਤਾ ਜਾਂਦਾ ਹੈ। ਇਸ ਲਈ ਹੁਣ ਕੋਈ ਕੋਈ ਜਨਾਨੀ ਹੀ ਚਰਖਾ ਕੱਤਦੀ ਹੈ। ਅੱਜ ਦੀ ਬਹੁਤੀ ਪੀੜ੍ਹੀ ਨੂੰ ਤਾਂ ਤੰਦ ਵੀ ਪਾਉਣਾ ਨਹੀਂ ਆਉਂਦਾ, ਕੱਤ ਕੇ ਗਲੋਟਾ ਕਿੱਥੋਂ ਬਣਾਉਣਗੀਆਂ? ਸੋ ਧੰਨਵਾਦ ਜੀ।